ਗੁਰੂ ਪਿਆਰਿਓ, ਅੱਜ ਦੀ ਇਹ ਵਿਚਾਰ ਉਹਨਾਂ ਗੁਰਮੁਖਾਂ ਵਾਸਤੇ ਹੈ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਕਿਸੇ ਨਾ ਕਿਸੇ ਉੱਪਰੀ ਸ਼ੈ ਦਾ ਪਹਿਰਾ ਹੈ। ਬਹੁਤਾਤ ਫੋਨ ਆਉਂਦੇ ਰਹਿੰਦੇ ਨੇ ਕਿ ਸਾਡਾ ਹੱਲ ਕੀਤਾ ਜਾਵੇ। ਆਪਾਂ ਬਾਣੀ ਤੋਂ ਬਾਹਰ ਕਿਸੇ ਨੂੰ ਸਲਾਹ ਨਹੀਂ ਦਿੰਦੇ। ਗੁਰਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਕਿਹਾ ਏ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਕਹਿੰਦੇ ਹੇ ਮਾਲਕ ਜੀ, ਤੇਰਾ ਨਾਮ ਸੁਣ ਕੇ ਜਮਦੂਤ ਵਿਕਾਰ ਖਹਿੜਾ ਛੱਡ ਜਾਂਦੇ ਨੇ। ਤੇ ਨਾਲ ਦੀ ਨਾਲ ਹੀ ਸਾਹਿਬ ਜੀ ਕਹਿੰਦੇ ਨੇ, ਬਾਣੀ ਬਹੁਤ ਦੁਨੀਆ ਪੜ੍ਹਦੀ ਹੈ ਔਰ ਬਾਣੀ ਪੜ੍ਹਦਿਆਂ ਹੋਇਆਂ ਵੀ ਪਰੇਸ਼ਾਨੀਆਂ ਜਿਨ੍ਹਾਂ ਦੀਆਂ ਦੂਰ ਨਹੀਂ ਹੋ ਰਹੀਆਂ, ਉਹਦੇ ਵਿੱਚ ਸਮਝਣ ਦੀ ਗੱਲ ਹੈ ਕਿ ਬਾਣੀ ਦਾ ਕੋਈ ਕਸੂਰ ਨਹੀਂ ਹੈ। ਕਸੂਰ ਸਾਡੀ ਮੱਤ ਦਾ ਏ, ਸੋਚ ਦਾ ਏ। ਸਾਹਿਬ ਜੀ ਨੇ ਬਾਣੀ 'ਚ ਕਹਿ ਦਿੱਤਾ, ਗੁਰ ਕਾ ਸ਼ਬਦ ਗੁਰ ਥੈ ਟਿਕੈ, ਹੋਰ ਥੈ ਪ੍ਰਗਟ ਨਾ ਹੋਏ। ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਇਹ ਉਸ ਹਿਰਦੇ 'ਚ ਹੀ ਟਿਕਣਾ ਹੈ ਜਿੱਥੇ ਗੁਰੂ ਦੇ ਨਾਲ ਸ਼ਰਧਾ ਹੈ, ਭਾਵਨਾ ਹੈ, ਪਿਆਰ ਹੈ। ਤੇ ਜਿੱਥੇ ਇਹ ਸ਼ਬਦ ਟਿਕ ਗਿਆ, ਫਿਰ ਕਿਤੇ ਹੋਰ ਪਾਸੇ ਜਾਣ ਦੀ ਲੋੜ ਨਹੀਂ। ਅਸੀਂ ਸਿੱਖੀ ਤੋਂ ਮੁਨਕਰ ਕਿਉਂ ਹੋਈਏ? ਅਸੀਂ ਬਾਣੀ ਦਾ ਖਹਿੜਾ ਕਿਉਂ ਛੱਡੀਏ ਜਦੋਂ ਸਾਰਾ ਕੁਝ ਸਾਡੇ ਕੋਲ ਹੈ? ਸਾਹਿਬ ਜੀ ਕਹਿੰਦੇ ਨੇ, ਘਰ ਹੁੰਦੇ ਧਨ ਜਗ ਭੁੱਖਾ ਮੂਆ। ਘਰ ਦੇ ਵਿੱਚ ਧਨ ਦੌਲਤ ਹੈਗਾ, ਪਰ ਬੰਦਾ ਫਿਰ ਵੀ ਭੁੱਖ ਕੱਟੀ ਜਾਵੇ। ਉਹ ਧਨ ਦੌਲਤ ਦਾ ਕਸੂਰ ਨਹੀਂ, ਉਹਦੀ ਸੋਚ ਦਾ ਕਸੂਰ ਹੈ, ਉਹਨੇ ਵਰਤਿਆ ਨਹੀਂ। ਇਸੇ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜੀ ਗੱਲ ਸਮਝਾਈ ਹੈ, ਕਹਿੰਦੇ ਗੁਰ ਕਾ ਸ਼ਬਦ ਗੁਰ ਥੈ ਟਿਕੇ, ਹੋਰ ਥੇ ਪ੍ਰਗਟ ਨਾ ਹੋਏ। ਜਿਸ ਅੰਦਰ ਭਾਵਨਾ ਹੈ, ਸ਼ਰਧਾ ਹੈ, ਉਹਦੇ ਅੰਦਰ ਬਾਹਰੋਂ ਪਈ ਹੋਈ ਬਾਣੀ ਅੰਦਰ ਵਾਲੇ ਸ਼ਬਦ ਦੇ ਨਾਲ ਅਟੈਚ ਹੁੰਦੀ ਹੈ ਤੇ ਫਿਰ ਉਹਦੇ ਚੋਂ ਸੁੱਖ ਸ਼ਾਂਤੀ ਦੇ ਚੜ੍ਹਦੀ ਕਲਾ ਪਾਵਰ ਨਿਕਲਦੀ ਹੈ। ਜਿਸ ਪਾਵਰ ਦੇ ਨਾਲ ਅਸੀਂ ਆਪਣੇ ਮਨ ਦੇ ਉੱਤੇ ਉਹਨਾਂ ਚੀਜ਼ਾਂ ਦਾ ਜਿਹੜਾ ਓਪਰੀਆਂ ਸ਼ੈਆਂ ਕਹੀਆਂ ਜਾਂਦੀਆਂ ਨੇ, ਜਿਹੜੇ ਬਹੁਤ ਵੀਰ ਫੋਨ ਕਰ ਰਹੇ ਸਨ, ਬਾਬਾ ਜੀ ਕੋਈ ਹੱਲ ਦੱਸੋ, ਸਾਡਾ ਖਹਿੜਾ ਨਹੀਂ ਛੁੱਟ ਰਿਹਾ, ਮਰੇ ਹੋਏ ਸਾਨੂੰ ਤੰਗ ਕਰ ਰਹੇ ਨੇ। ਇਹ ਵਿਚਾਰ ਉਹਨਾਂ ਵਾਸਤੇ ਹੈ। ਤੇ ਜਿਹੜੇ ਕਹਿੰਦੇ ਨੇ ਭੂਤ ਪ੍ਰੇਤ ਕੁਝ ਨਹੀਂ ਹੁੰਦਾ, ਉਹਨਾਂ ਦਾ ਧੰਨਵਾਦ ਹੈ ਕਿ ਤੁਹਾਡੇ ਮਨ 'ਚ ਐਸੀ ਖੇਡ ਨਹੀਂ ਹੈ, ਐਸੇ ਖਿਆਲ ਨਹੀਂ ਗੇ। ਪਰ ਜਿਹੜੇ ਮੰਨ ਰਹੇ ਨੇ, ਜਿਹੜੇ ਦੁਖੀ ਨੇ ਇਹਨਾਂ ਤੋਂ, ਉਹਨਾਂ ਵਾਸਤੇ ਇਹ ਵਿਚਾਰ ਹੈ। ਉਹ ਇਹਨਾਂ ਸ਼ਬਦਾਂ ਨੂੰ ਪੜ੍ਹਨ, ਵਾਰ-ਵਾਰ ਸੁਣਨ, ਜਿਹਦੇ ਨਾਲ ਉਹਨਾਂ ਦਾ ਭਲਾ ਹੋ ਸਕੇ। ਤੇ ਇਹ ਆਪਾਂ ਬਹੁਤਾਤ ਸ਼ਬਦ ਪੜ੍ਹਦੇ ਰਹਿੰਦੇ ਆ, ਸੁਣਦੇ ਰਹਿੰਦੇ ਆ, ਬਾਣੀ ਹੈ ਸਤਿਗੁਰੂ ਦੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸੋਰਠ ਰਾਗ ਦੇ ਵਿੱਚ ਕਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ 630 ਅੰਗ ਤੇ ਕਹਿਣ ਲੱਗੇ, ਨਾਲ ਨਰਾਇਣ ਮੇਰੇ, ਨਾਰਾਇਣ ਪਰਮਾਤਮਾ ਮੇਰੇ ਨਾਲ ਹੈ, ਜਮਦੂਤ ਨ ਆਵੇ ਨੇਰੇ। ਜਦੋਂ ਗੁਰੂ ਦਾ ਸਿਮਰਨ ਕੀਤਾ, ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਸ਼ਬਦ ਨੂੰ ਸੁਣਨਾ ਸ਼ੁਰੂ ਕੀਤਾ, ਜਮਦੂਤਾਂ ਤੋਂ ਖਹਿੜਾ ਛੁੱਟ ਗਿਆ। ਹੁਣ ਜਮਦੂਤ ਮੇਰੇ ਲਾਗੇ ਨਹੀਂ ਆਉਂਦੇ। ਜਮਦੂਤਾਂ ਨੇ ਹਾਲਤ ਬੁਰੀ ਕਰ ਦਿੱਤੀ ਸੀ। ਕਿਉਂ ਹੋਈ ਸੀ ਬੁਰੀ, ਇਹ ਵੀ ਬਾਣੀ ਨੇ ਦੱਸਿਆ। ਕਹਿਣ ਲੱਗੇ, ਜਿਨੀ ਨਾਮ ਵਿਸਾਰਿਆ ਕਿਆ ਜਪ ਜਾਪੇ ਹੋਰ। ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ, ਉਹ ਹੋਰ ਕਿਹੜੇ ਕੰਮ ਕਰਦੇ ਫਿਰਦੇ ਨੇ। ਦੁੱਖ ਤਕਲੀਫ ਆਉਂਦੀ ਹੈ, ਜੀਵਨ ਜਿੰਨਾ ਚਿਰ ਚੱਲਦਾ ਹੈ ਦੁੱਖ ਤਕਲੀਫ ਆਉਂਦੀ ਰਹਿੰਦੀ ਹੈ, ਪਰ ਗੁਰੂ ਦੇ ਸਿਧਾਂਤ ਨੂੰ ਛੱਡ ਕੇ ਕਿਸੇ ਹੋਰ ਪਾਸੇ ਭੱਜ ਜਾਣਾ, ਕਿਸੇ ਦੇ ਚੁੰਮਟੇ ਮਰਵਾ ਲੈਣੇ, ਉਹਦੇ ਨਾਲ ਹੱਲ ਨਹੀਂ ਹੋਣਾ। ਹੱਲ ਆਪਾਂ ਆਪਣੇ ਕੋਲੇ ਹੀ ਬਹਿ ਕੇ ਕਰਨਾ ਹੈ, ਉਹ ਵੀ ਬਾਣੀ ਕੋਲੋਂ ਹੀ ਕਰਵਾਉਣਾ ਹੈ। ਜਦੋਂ ਬਾਣੀ ਸਾਡੇ ਅੰਦਰ ਟਿਕਣ ਲੱਗ ਪਈ, ਜਿਹਦੇ ਬਾਬਤ ਆਪਾਂ ਰੋਜ਼ ਸੁਣੀ ਜਾਂਦੇ ਹਾਂ ਸੋ ਦਰ ਦੇ ਵਿੱਚ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਤੇ ਜਦੋਂ ਨਾਮ ਸੁਣਦੇ ਨੇ ਇਹ ਖਹਿੜਾ ਛੱਡ ਜਾਂਦੇ ਨੇ, ਤੇ ਨਾਮ ਸੁਣਾਈਏ ਨਾ, ਫਿਰ ਨਾਮ ਸੁਣਾਉਣਾ ਪਵੇਗਾ ਨਾ। ਤੇ ਸਾਹਿਬ ਜੀ ਕਹਿੰਦੇ ਨੇ, ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ। ਜਦੋਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਦੋਂ ਜਮਦੂਤ ਖਹਿੜਾ ਛੱਡ ਜਾਂਦੇ ਨੇ। ਕੰਠ ਲਾਏ ਪ੍ਰਭ ਰਾਖੇ, ਕਹਿੰਦੇ ਹੁਣ ਮੇਰਾ ਪ੍ਰਭੂ ਮੈਨੂੰ ਗਲੇ ਨਾਲ ਲਾ ਕੇ ਰੱਖਦਾ ਹੈ। ਸਤਿਗੁਰ ਕੀ ਸੱਚ ਸਾਖੇ, ਮੇਰਾ ਗੁਰੂ ਸਿੱਖਿਆ ਦੇ ਕੇ ਮੈਨੂੰ ਸਿਧਾਂਤ ਦੇ ਕੇ ਸਹੀ ਮਾਰਗ ਤੇ ਲਿਆ ਰਿਹਾ ਹੈ। ਗੁਰ ਪੂਰੇ ਪੂਰੀ ਕੀਤੀ, ਪੂਰੇ ਗੁਰੂ ਨੇ ਪੂਰੀ ਕਰ ਦਿੱਤੀ, ਮੈਨੂੰ ਸੁੱਖ ਸ਼ਾਂਤੀ ਬਖਸ਼ਿਸ਼ ਕਰ ਦਿੱਤੀ। ਦੁਸ਼ਮਣ ਮਾਰ ਵਿਡਾਰੇ ਸਗਲੇ, ਦੁਸ਼ਮਣਾਂ ਨੂੰ ਖਤਮ ਕਰ ਦਿੱਤਾ। ਜਦੋਂ ਬਾਣੀ ਪੜ੍ਹਨੀ ਹੈ, ਸੁਣਨੀ ਹੈ, ਇਸ ਸ਼ਬਦ ਦਾ ਪਾਠ ਜਾਪ ਕਰੋ। ਜਿਨ੍ਹਾਂ ਨੂੰ ਪ੍ਰੋਬਲਮ ਹੈ, ਜਿਹੜੇ ਕਹਿੰਦੇ ਨੇ ਜੀ ਸਾਨੂੰ ਓਪਰੀਆਂ ਛਾਇਆਂ ਘੇਰ ਲੈਂਦੀਆਂ ਨੇ, ਸਾਡੇ ਘਰ 'ਚ ਸੁੱਖ ਸ਼ਾਂਤੀ ਨਹੀਂ, 11 ਵਾਰ ਸਵੇਰੇ ਪੜ੍ਹੋ, 11 ਵਾਰ ਸ਼ਾਮੀ ਪੜ੍ਹੋ, ਜਲ ਦਾ ਛਿੱਟਾ ਦਿਓ। ਜਦੋਂ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਹੋ ਜਾਂਦਾ ਹੈ ਤੇ ਬਾਣੀ ਨੂੰ ਜਦੋਂ ਤੁਸੀਂ ਲਾਗੇ ਰੱਖ ਕੇ ਜਲ ਦਾ ਡੱਬਾ, ਕੱਪ, ਕੁਝ ਵੀ, ਬਾਣੀ ਪੜ੍ਹੋ, ਪੜ੍ਹ ਕੇ ਉਹਦਾ ਛਿੱਟਾ ਦੇ ਦਿਓ ਤੇ ਮਨ ਦੇ ਅੰਦਰ ਇਹ ਸੋਚ ਰੱਖ ਲਓ ਵੀ ਹੁਣ ਕੁਝ ਵੀ ਸਾਡੇ ਲਾਗੇ ਨਹੀਂ ਆਏਗਾ, ਸਾਰਿਆਂ ਤੋਂ ਸਾਡਾ ਖਹਿੜਾ ਛੁੱਟ ਗਿਆ, ਕੋਈ ਚੀਜ਼ ਸਾਡਾ ਨੁਕਸਾਨ ਨਹੀਂ ਕਰ ਸਕਦੀ। ਫਿਰ ਆਪਣੇ ਆਪ ਹੱਲ ਹੋਣਾ ਸ਼ੁਰੂ ਹੋ ਜਾਏਗਾ।
ਦੁਸ਼ਮਣ ਮਾਰ ਬਿਡਾਰੇ ਸਗਲੇ ਦਾਸ ਕੋ ਸੁਮਤ ਦੀਨਤੀ। ਪਾਤਸ਼ਾਹ ਕਹਿੰਦੇ ਮੇਰੇ ਮਾਲਕ ਨੇ ਮੈਨੂੰ ਸੁਮੱਤ ਬਖਸ਼ਿਸ਼ ਕਰ ਦਿੱਤੀ, ਚੰਗੀ ਮੱਤ ਦੇ ਦਿੱਤੀ। ਪ੍ਰਭ ਸਗਲੇ ਥਾਨ ਵਸਾਏ, ਪ੍ਰਭੂ ਨੇ ਸਾਰੇ ਥਾਂ ਆਪ ਵਸਾਏ ਨੇ, ਪੈਦਾ ਕੀਤੇ ਨੇ। ਸੁਖ ਸ਼ਾਂਤ ਫਿਰ ਆਏ, ਫਿਰ ਸ਼ਾਂਤੀ ਹਿਰਦੇ ਚ ਆ ਗਈ, ਸੁੱਖ ਆ ਗਿਆ। ਨਾਨਕ ਪ੍ਰਭ ਸ਼ਰਨ ਆਏ, ਕਹਿੰਦੇ ਹੇ ਮਾਲਕ ਜੀ, ਮੈਂ ਤੇਰੀ ਸ਼ਰਨ ਵਿੱਚ ਹਾਂ, ਜਿਹਨੇ ਸਗਲੇ ਰੋਗ ਮਿਟਾਏ, ਜਿਹਨੇ ਸਾਰੇ ਰੋਗ ਦੂਰ ਕਰ ਦਿੱਤੇ। ਤੇ ਰੋਗਾਂ ਤੋਂ ਬਚਣ ਵਾਸਤੇ ਦੂਜਾ ਸ਼ਬਦ ਹੈ ਗੌਂਡ ਮਹੱਲਾ ਪੰਜਵਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 668 ਤੇ। ਇਹ ਸ਼ਬਦ ਤੁਸੀਂ ਲਿਖਾ ਸਕਦੇ ਜੇ ਗ੍ਰੰਥੀ ਸਿੰਘ ਤੋਂ ਗੁਰਦੁਆਰਾ ਸਾਹਿਬ ਚੋਂ, ਜਾਂ ਆਈ ਗ੍ਰੰਥ ਐਪ ਲੋਡ ਕਰ ਲਓ, ਉਹਦੇ ਚੋਂ ਕੱਢ ਲਿਓ। ਪੜ੍ਹੋ ਬਾਣੀ, ਹਰ ਚੀਜ਼ ਦਾ ਇਲਾਜ ਹੈ, ਲਾ ਇਲਾਜ ਕੋਈ ਵੀ ਚੀਜ਼ ਨਹੀਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹੇ ਨਿਵਾਸ, ਨਾਰਾਇਣ ਘਟ ਘਟ ਪ੍ਰਗਾਸ। ਨਾਰਾਇਣ ਕਹਤੇ ਨਰਕ ਨਾ ਜਾਹੇ, ਨਾਰਾਇਣ ਘਟ ਸੇਵ ਸਗਲ ਫਲ ਪਾਹੇ। ਨਰਕਾਂ ਤੋਂ ਵੀ ਬਚ ਜਾਓਗੇ, ਸੁੱਖ ਜ਼ਿੰਦਗੀ ਦਾ ਮਿਲ ਜਾਏਗਾ। ਨਰਾਇਣ ਮਨ ਮਾਹੇ ਆਧਾਰ, ਕਹਿੰਦੇ ਨਰਾਇਣ ਦਾ ਮੇਰੇ ਅੰਦਰ ਵਾਸਾ ਹੋ ਗਿਆ ਪਰਮਾਤਮਾ ਦਾ। ਨਰਾਇਣ ਬੋਝਤ ਸੰਸਾਰ, ਪਰਮਾਤਮਾ ਦਾ ਨਾਮ ਸੰਸਾਰ ਨੂੰ ਪਾਰ ਕਰਨ ਵਾਸਤੇ ਜਹਾਜ਼ ਹੈ। ਨਾਰਾਇਣ ਕਹਿਤ ਜਮ ਭਾਗ ਪਲਾਇਨ, ਕਹਿੰਦੇ ਜਦੋਂ ਨਰਾਇਣ ਕਿਹਾ ਤੇ ਜਮ ਭੱਜ ਗਏ, ਉਹ ਖਹਿੜਾ ਛੱਡ ਗਏ, ਦੂਰ ਹੋ ਗਏ। ਨਰਾਇਣ ਦੰਤ ਭਾਨੇ ਡਾਇਨ, ਡੈਨ ਜਿਹਨੂੰ ਤੁਸੀਂ ਭੂਤ ਕਹਿਣ ਲੱਗ ਗਏ ਜੇ, ਉਹਦੇ ਦੰਦ ਭੰਨ ਦਿੱਤੇ ਗੁਰੂ ਦੇ ਨਾਮ ਨੇ। ਨਾਰਾਇਣ ਸਦ ਸਦ ਬਖਸ਼ਿੰਦ, ਇਹ ਸਦਾ ਹੀ ਬਖਸ਼ਿਸ਼ ਕਰਨ ਵਾਲਾ ਹੈ। ਨਾਰਾਇਣ ਕੀਨੇ ਸੂਖ ਆਨੰਦ, ਪਰਮਾਤਮਾ ਦੇ ਸਿਮਰਨ ਨੇ ਸੁੱਖ ਲਿਆ ਦਿੱਤਾ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਕਹਿੰਦੇ ਪ੍ਰਗਟ ਪ੍ਰਤਾਪ ਹੋ ਗਿਆ। ਨਾਰਾਇਣ ਸੰਤ ਕੋ ਮਾਈ ਬਾਪ, ਮੇਰੇ ਵਾਸਤੇ ਮੇਰਾ ਮਾਂ ਪਿਓ ਮੇਰੇ ਪਰਮਾਤਮਾ ਦਾ ਨਾਮ। ਤੇ ਜਦੋਂ ਨਾਮ ਮੇਰਾ ਮਾਂ ਪਿਓ ਬਣ ਗਿਆ, ਮਾਂ ਪਿਓ ਕਦੇ ਨਹੀਂ ਚਾਹੁੰਦੇ ਮੇਰਾ ਬੱਚਾ ਦੁਖੀ ਹੋਵੇ। ਨਾਰਾਇਣ ਸਾਧ ਸੰਗ ਨਾਰਾਇਣ, ਕਹਿੰਦੇ ਸਤ ਸੰਗਤ ਦੇ ਵਿੱਚ ਆ ਕੇ ਵੀ ਪਰਮਾਤਮਾ ਨੂੰ ਯਾਦ ਕਰ। ਬਾਰੰਬਾਰ ਨਾਰਾਇਣ ਗਾਇਨ, ਵਾਰ-ਵਾਰ ਗਾ ਪਰਮਾਤਮਾ ਦੇ ਨਾਮ ਨੂੰ। ਬਸਤ ਅਗੋਚਰ ਗੁਰ ਮਿਲ ਲਹੀ, ਇਹ ਜਿਹੜੀ ਗਵਾਚੀ ਹੋਈ ਸੋਚ ਹੈ, ਗਵਾਚੀ ਹੋਈ ਚੜ੍ਹਦੀ ਕਲਾ, ਜਿਹਦੀ ਗਵਾਚਣ ਕਰਕੇ ਸਾਡਾ ਮਨ ਦੁਖੀ ਹੋ ਗਿਆ, ਉਹ ਬਸਤ ਲੱਭ ਜਾਂਦੀ ਹੈ। ਨਾਰਾਇਣ ਓਟ ਨਾਨਕ ਦਾਸ ਗਹੀ। ਕਹਿੰਦੇ ਇਹ ਭਾਈ ਨਾਰਾਇਣ ਓਟ ਨਾਨਕ ਦਾਸ ਗਹੀ, ਮੈਂ ਨਾਨਕ ਨੇ ਪਰਮਾਤਮਾ ਦੀ ਓਟ ਪਕੜ ਲਈ, ਦਾਸ ਨੇ ਉਹਨੂੰ ਆਪਣੇ ਕੋਲ ਰੱਖ ਲਿਆ। ਇਹਦਾ ਸਿਮਰਨ ਕਰੋ। ਬਿਲਾਵਲ ਮਹੱਲਾ ਪੰਜਵਾਂ 819 ਅੰਕ ਤੇ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਾਰ ਦੁਖ ਲਗੇ ਨ ਭਾਈ। ਇਹ ਸ਼ਬਦ ਸਾਰਾ ਲਿਖ ਕੇ ਪੜ੍ਹੋ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਘਰ ਬੈਠਿਆਂ ਇਹਨਾਂ ਜਮਦੂਤਾਂ ਤੋਂ, ਭੂਤਾਂ ਪ੍ਰੇਤਾਂ ਤੋਂ ਖਹਿੜਾ ਤੁਹਾਡਾ ਛੁੱਟ ਜੇਗਾ। ਇਹ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨਗੇ। ਅਰਦਾਸ ਕਰਕੇ ਸਿਮਰਨ ਸ਼ੁਰੂ ਕਰ ਦਿਓ।